ਉਹ ਫਿਕਰ ਤੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਨੂੰ ਕਾਹਦੀ ਫਿਕਰ, ਮੈਂ ਆਪਣੀ ਜ਼ਿੰਦਗੀ ਆਰਾਮ ਆਰਾਮ ਜੋ ਜੀ ਜੋ ਜੀ ਕਰਦਾ, ਜੋ ਜੀ ਕਰਦਾ, ਪਾਣੀ ਪਾਣੀ ਕਰਦਾ ਕਰਦਾ। ਉਹ ਮੈਨੂੰ ਕਿਸੇ ਦੀ ਕਿਸੇ ਦੀ ਕਿਸੇ ਦੀ ਕਿਸੇ ਦੀ।
ਗੁੜੀਆ, ਗੁੜੀਆ, ਗੁੜੀਆ,
ਹੂੰ।
ਕੀ ਗੱਲ ਆ? ਬੋਲਦੀ ਕਿਉਂ ਨਹੀਂ ਪਈ? ਕੀ ਗੱਲ ਕੀ ਹੈ?
ਕੀ ਬੋਲਾਂ ਮੈਂ ਤੁਹਾਨੂੰ?
ਤੇ ਕੀ ਗੱਲ ਕੀ, ਆਵਾਜ਼ ਕਿਉਂ ਨਹੀਂ ਦਿੰਦੀ ਪਈ?
ਤੇ ਜੋ ਕਰਦੇ ਹੋ ਨਾ, ਠੀਕ ਨਹੀਂ ਕਰਦੇ, ਇਸ ਕਰਕੇ।
ਉਹ ਮੇਰੀ ਗੱਲ ਸੁਣ ਤੂੰ, ਤੈਨੂੰ ਅਕਲ ਹੀ ਨਹੀਂ ਵੈਸੇ, ਮੈਂ ਦੇਖ ਲਿਆ ਤੈਨੂੰ ਅਕਲ ਨਹੀਂ। ਕੰਮ ਤੂੰ ਸਾਰਾ ਕਰਨੀ, ਅਕਲ ਤੈਨੂੰ ਕੋਡੀ ਦੀ ਨਹੀਂ ਹੈਗੀ।
ਵਾਕਈ ਮੈਨੂੰ ਅਕਲ ਨਹੀਂ, ਅਕਲ ਮੈਨੂੰ ਹੈ ਹੀ ਨਹੀਂ। ਇੱਕ ਤੇ ਸਾਰਾ ਕੰਮ ਕਰਾਂ, ਉੱਤੋਂ ਤੁਹਾਡੀਆਂ ਦੋਵਾਂ ਦੀਆਂ ਗੱਲਾਂ ਸੁਣਾਂ।
ਦੋਵਾਂ ਦੀ ਗੱਲਾਂ ਮੈਂ ਤੈਨੂੰ ਸਾਰੇ ਪਸੰਦ ਕਰਦੇ ਰਿਸ਼ਤੇਦਾਰ, ਪਤਾ ਕਿੰਨੀ ਕੁ ਇੱਜ਼ਤ ਕਰਦੇ, ਮੇਰੇ ਨਾਲ ਗੱਲ ਕਰਦੇ, ਤੇਰੀ ਇੰਨੀ ਇੱਜ਼ਤ ਕਰਦੇ। ਇਹਨੂੰ ਖਰੇ ਕੋਈ ਪਸੰਦ ਕਰਦਾ ਕਿ ਨਹੀਂ ਕਰਦਾ।
ਮੈਨੂੰ ਕਰਦੇ ਜਾਂ ਉਹਨੂੰ ਨਹੀਂ ਕਰਦੇ ਨਾ, ਉਹ ਤੇ ਤੁਸੀਂ ਛੱਡ ਦਿਓ, ਪਰ ਜਿਹੜੇ ਸਾਡੇ ਘਰ ਦਾ ਮਾਹੌਲ ਹੋਇਆ ਪਿਆ ਨਾ, ਕੱਲ੍ਹ ਨੂੰ ਗੱਲਾਂ ਸਾਰਿਆਂ ਨੇ ਤੁਹਾਨੂੰ ਕਰਨੀਆਂ ਜੇ।
ਪਤਾ ਹੀ ਨਹੀਂ ਇਹਨੂੰ ਕੋਈ ਪਸੰਦ ਹੈ ਤੇ ਜਿਹੋ ਜਿਹੇ ਇਹਦੇ ਲੱਛਣ ਆ ਨਾ, ਜੋ ਕੁਝ ਕਰਦੀ ਢੀਠ ਹੈਗੀ ਉਹ ਪੱਕੀ, ਆਖੇ ਲੱਗਦੀ ਨਹੀਂ, ਤਾਂ ਹੀ ਮੈਨੂੰ ਪਿਆਰ ਨਾਲ ਚੁੱਪ ਚੁੱਪ ਕਰਦੀ ਰਹਿੰਦੀ ਹੈ, ਉਹ ਠੀਕ ਹੈ ਟਿੱਕੀ ਦਾ।
ਪਰ ਕਿੰਨੀ ਕੁ ਦੇਰ ਕਰ ਲੋਗੇ, ਕਿੰਨੀ ਕੁ ਦੇਰ?
ਉਹ ਸਮਝ ਜਾਏਗੀ, ਤੇਰੇ ਵੱਲ ਵੇਖ ਕੇ ਸਾਰਾ ਕੁਝ ਕਰੇਗੀ, ਐਵੇਂ ਨਾ ਘਬਰਾਇਆ ਕਰ।
ਜਿੰਨੀ ਦੇਰ ਤੁਸੀਂ ਉਹਦੇ ਸਾਹਮਣੇ ਵਿਤਕਰਾ ਕਰੀ ਜਾਓਗੇ ਨਾ, ਤੇ ਉਹਨੇ ਕਦੀ ਨਹੀਂ ਠੀਕ ਹੋਣਾ।
ਮੈਂ ਕਦਾ ਵਿਤਕਰਾ ਕਰਨੀ ਹੈ?
ਵਿਤਕਰਾ, ਤੂੰ ਐ ਨਾ ਪਾ, ਜਦੋਂ ਉਹ ਪਾਉਂਦੀ ਹਾਕੇ ਉਹ ਬੜੀ ਸੋਹਣੀ ਲੱਗਦੀ ਹੈ, ਤੂੰ ਸੁੱਤੀ ਰਹਿ, ਤੂੰ ਰੋਟੀ ਬਣਾ, ਤੇ ਵਿਤਕਰੇ ਨਹੀਂ ਤੇ ਹੋਰ ਕੀ ਹੈ?
ਉਹ ਪੁੱਤਰ ਤੂੰ ਵੱਡੀ ਐ, ਤੂੰ ਵੱਡੀ ਐ, ਤੇਰੇ ਤੇ ਜ਼ਿੰਮੇਵਾਰੀ ਹੈ ਘਰ ਦੀ ਹੈ, ਤੇਰੇ ਤੇ ਜ਼ਿੰਮੇਵਾਰੀ ਘਰ ਦੀ ਹੈਗੀ ਹੈ, ਸਾਰੇ ਘਰ ਦੀ।
ਤੂੰ ਐਕਟਿਵਾ ਨਹੀਂ ਚਲਾਣਾ, ਤੂੰ ਐਕਟਿਵਾ ਨਹੀਂ ਚਲਾਣਾ ਤੇ ਤੂੰ ਗੱਡੀ ਚਲਾ। ਮੈਨੂੰ ਤੇ ਸਮਝ ਨਹੀਂ ਆਉਂਦੀ, ਵੱਡੀ ਹੋ ਕੇ ਮੈਂ ਕਿਹੜਾ ਪਾਪ ਕਰ ਲਿਆ? ਹੱਦ ਹੋ ਗਈ। ਜਦੋਂ ਕੋਈ ਗੱਲ ਹੋਵੇ, ਤੂੰ ਵੱਡੀ ਹੈ, ਤੂੰ ਵੱਡੀ ਹੈ, ਤੇਰਾ ਫਰਜ਼ ਹੈ, ਤੂੰ ਇੱਜ਼ਤ ਰੱਖਣੀ ਹੈ।
ਉਹ
ਤੁਹਾਨੂੰ ਪਤਾ ਜਦੋਂ ਮੈਂ ਵਿਆਹੀ ਆਈ ਸੀ, ਬੰਦੇ ਦੇ ਮਨ 'ਚ ਕਿੰਨੇ ਅਰਮਾਨ ਹੁੰਦੇ ਨੇ, ਤੇ ਮੈਨੂੰ ਕੁਛ ਨਹੀਂ ਕਰਨ ਦਿੱਤਾ। ਤੇ ਹੁਣ ਅੱਜ ਜੇ ਉਹਨੇ ਆ ਕੇ ਸ਼ੁਰੂ ਕੀਤਾ, ਜਦ ਮੈਂ ਉਦੋਂ ਹੀ ਸ਼ੁਰੂ ਕਰ ਲਾਂ, ਤੁਸੀਂ ਤਾਂ ਵੀ ਮੈਨੂੰ ਟੋਕਾ ਟੋਕੀਆਂ ਕਰਦੇ ਹੋ। ਉਹਦੇ ਵਾਸਤੇ ਤੁਹਾਡੇ ਵਾਸਤੇ ਕੋਈ ਟੋਕਾ ਟੋਕੀ ਨਹੀਂ। ਤੁਹਾਨੂੰ ਹੋਣਾ ਚਾਹੀਦਾ, ਚੱਲ ਇੰਨੇ ਸਾਲਾਂ ਬਾਅਦ ਵੀ ਜੇ ਮੈਂ ਕੁਝ ਕਰਦੀ ਹਾਂ, ਰੋਕ ਟੋਕ ਤੇ ਨਾ ਲਾਓ। ਫਿਰ ਉਹ ਮੇਰੇ ਸਾਹਮਣੇ ਦੀ ਉਹਨੂੰ ਸਾਰਾ ਕੁਝ ਕਰਨ ਦਿੰਦੇ ਹੋ ਤੇ ਮੈਨੂੰ ਮਨਾ ਕਰਦੇ ਹੋ। ਇਹ ਕੋਈ ਤਰੀਕਾ ਥੋੜ੍ਹੀ ਹੈ। ਮੰਮੀ, ਤੁਸੀਂ ਸਾਨੂੰ ਕੀ ਸ਼ਿਕਸ਼ਾ ਦੇਣ ਦੇ ਜੇ? ਤੁਸੀਂ ਵੇਖੋ, ਜਦੋਂ ਜੇ ਤੁਹਾਡੇ ਨਾਲ ਇੱਦਾਂ ਹੁੰਦਾ, ਜੇ ਤੁਹਾਡੀ ਸੱਸ ਤੁਹਾਡੇ ਨਾਲ ਤੇ ਤੁਹਾਡੀ ਦਰਾਣੀ ਜਠਾਣੀ ਜੋ ਵੀ ਵਿਤਕਰਾ ਕਰਦੀ, ਤੁਹਾਨੂੰ ਚੰਗਾ ਲੱਗਣਾ ਸੀ? ਜਦੋਂ ਮੈਂ ਤੇ ਇਹ ਘੁੰਮਣ ਜਾਂਦੇ ਹਾਂ, ਉਦੋਂ ਤੇ ਆਪਾਂ ਮਤਲਬ ਤੁਸੀਂ ਸਾਡੇ ਨਾਲ ਜਾਂਦੇ ਹੋ, ਤੇ ਜਦੋਂ ਉਹਨਾਂ ਦੀ ਵਾਰੀ ਆਉਂਦੇ ਹੋ ਤੇ ਤੁਸੀਂ ਪਤਾ ਹੀ ਕਹਿੰਦੇ ਹੋ, ਨਹੀਂ ਮੈਂ ਤੁਹਾਡੇ ਨਾਲ ਕੀ ਕਰਨਾ, ਤੁਸੀਂ ਜਾਓ। ਪਰ ਤੁਸੀਂ ਇੱਦਾਂ ਕਿਉਂ ਕਰਦੇ ਹੋ? ਵਿਤਕਰਾ ਕਿਉਂ ਕਰਦੇ ਹੋ?
ਤੇਰਾ ਦਿਮਾਗ ਖੋਤਾ ਹੈ, ਤੂੰ ਨਹੀਂ ਸਮਝ ਸਕਦੀ। ਜਿੰਨਾ ਮਰਜ਼ੀ ਇਤਨਾ ਸਿਰ ਮੱਥਾ ਮਾਰ ਲੋ, ਤੂੰ ਨਹੀਂ ਸਮਝ ਸਕਦੀ। ਹਾਂ, ਹਰ ਗੱਲ ਦੇ ਵਿੱਚ ਮੇਰੇ ਨੁਕਸ ਕੱਢੀ ਜਾਈ, ਕੱਢੀ ਜਾਈ। ਕੀ ਤੈਨੂੰ ਸਮਝਾਣਾ ਮੈਂ? ਮੈਂ ਤੈਨੂੰ ਆਪਣੀ ਧੀ ਬਣਾ ਕੇ ਲਿਆਂਦਾ ਵਾ।
ਪਤਾ ਮੈਨੂੰ ਮੰਮੀ, ਤੁਸੀਂ ਮੈਨੂੰ ਕਿੰਨੀ ਕੁ ਧੀ ਬਣਾ ਕੇ ਲਿਆਂਦਾ, ਸਭ ਪਤਾ ਮੈਨੂੰ।
ਇੰਨਾ ਤੈਨੂੰ ਪਿਆਰ ਕਰੀਦਾ, ਤੂੰ ਸਮਝਦੀ ਨਹੀਂ। ਗੁੜੀਆ ਗੁੜੀਆ, ਮੇਰੀ ਜ਼ਬਾਨ ਸੁੱਕਦੀ ਤੈਨੂੰ ਕਹਿੰਦੇ ਆ।
ਗੁੜੀਆ ਗੁੜੀਆ ਜਦੋਂ ਕੰਮ ਹੁੰਦਾ ਨਾ, ਉਦੋਂ ਹੀ ਗੁੜੀਆ ਗੁੜੀਆ ਹੁੰਦਾ ਤੁਹਾਡੇ ਨਾਲ।
ਹਰ ਵੇਲੇ ਹੀ ਹੁੰਦਾ, ਇਹ 'ਚ ਕਿਹੜੀ ਗੱਲ? ਅੰਦਰ ਬਾਹਰ ਜਾਂਦੀ ਤੈਨੂੰ ਗੁੜੀਆ ਗੁੜੀਆ ਕਹਿੰਦੀ, ਗੁੜੀਆ ਇਹ ਕਰ ਲੈ, ਗੁੜੀਆ ਉਹ ਕਰ ਲੈ। ਤੂੰ ਸਮਝਦੀ ਨਹੀਂ ਗੱਲ। ਤੇਰਾ ਤਾਂ ਮੱਥਾ ਮਾਰਨਾ ਹੀ ਬੇਫਜ਼ੂਲ ਹੈ। ਹੱਦ ਹੀ ਹੋ ਗਈ ਤੇਰੇ ਕੋਲ, ਤੈਨੂੰ ਪਿਆਰ ਮਾਫਕ ਹੀ ਨਹੀਂ ਆਂਦਾ।
ਇਹਨਾਂ ਨੇ ਨਹੀਂ ਸਮਝਣਾ, ਇਹਨਾਂ ਨੂੰ ਇੰਨਾ ਨਹੀਂ ਪਤਾ ਮੈਂ ਆਪਣਾ ਘਰ ਖਰਾਬ ਕਰਨ ਡਈ ਹਾਂ। ਇੰਨੇ ਸਿਆਣੇ ਬਿਆਣੇ ਹੋ ਗਏ ਨਾ, ਇਹਨਾਂ ਨੂੰ ਇਹ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਚਲੋ।
ਦੀਦੀ, ਚਲੋ ਉੱਠੋ, ਮੇਰੇ ਨਾਲ ਚੱਲੋ।
ਹੂੰ। ਕੀ ਭੁੱਖ ਲੱਗੀ ਹੈ? ਰੋਟੀ ਬਣਾਉਣੀ ਹੈ?
ਉਹ ਨਹੀਂ, 2 ਮਿੰਟ ਚੱਲੋ ਤੇ ਸਹੀ ਮੇਰੇ ਨਾਲ।
ਹਾਂ, ਕੋਈ ਮਤਲਬ ਹੀ ਹੋਣਾ, ਕੋਈ ਕੰਮ ਹੀ ਹੋਣਾ।
ਕੋਈ ਕੰਮ ਨਹੀਂਗਾ, ਮੇਰੇ ਨਾਲ ਚੱਲੋਗੇ ਤੇ ਦੱਸਾਂਗੀ ਤੁਹਾਨੂੰ ਮੈਂ। ਚਲੋ ਉੱਠੋ, ਚਲੋ ਜਲਦੀ।
ਹਾਂ ਚੱਲ ਕੋਈ ਨਹੀਂ, ਹੁਣ ਨਾ ਮੈਨੂੰ ਤੇਰੀ ਗੁਲਾਮੀ ਕਰਨੀ ਪੈਣੀ, ਕਿਉਂਕਿ ਤੇਰੇ ਨਾਲ ਮੰਮੀ ਵੀ ਹੈ ਤੇ ਪਾਪਾ ਵੀ, ਇੱਥੋਂ ਤੱਕ ਕਿ ਸਾਰੇ ਭੈਣ ਭਰਾ ਵੀ ਤੇਰੇ ਨਾਲ ਹੈ। ਮੈਂ ਤੇ ਕਹਿੰਦੀ ਹਾਂ ਮੇਰੇ ਨਾਲ ਕੋਈ ਨਹੀਂ, ਹੁਣ ਮੈਨੂੰ ਤੇਰੀ ਗੁਲਾਮੀ ਕਰਨੀ।
ਚਲੋ ਉੱਠੋ, ਚਲੋ ਜਲਦੀ।
ਚੱਲ ਹੁਣ ਤਾਂ ਤੂੰ ਮੈਨੂੰ ਜੋ ਕਹੇਂਗੀ ਨਾ, ਉਹੀ ਕਰਨਾ ਪੈਣਾ।
ਚਲੋ ਆਓ, ਬੈਠੋ ਇੱਥੇ, ਬਹਿ ਜਾਓ।
ਸ਼ਾਨ ਕਰ ਮਾਰਿਆ ਇਹਨਾਂ ਨੇ।
ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨ ਆਈ ਹਾਂ ਇੱਥੇ।
ਤੈਨੇ ਫੇਰ ਕੁਛ ਕਹਿ ਦਿੱਤਾ ਤੈਨੂੰ?
ਉਹ ਨਹੀਂ ਨਹੀਂ ਮੰਮੀ, ਮੈਨੂੰ ਕਿਸੇ ਨੇ ਨਹੀਂ ਕੁਛ ਕਿਹਾ।
ਹਾਂ, ਕੀ ਹੋਇਆ ਹੁਣ?
ਮੇਰੀ ਗੱਲ ਸੁਣੋ, ਇਹ ਸਾਰਾ ਕੁਝ ਕਰਨ ਵਾਲੇ ਨਾ ਤੁਸੀਂ ਜੇ।
ਮੈਂ ਕੀ ਕੀਤਾ?
ਤੁਸੀਂ ਕੀ ਕੀਤਾ ਮੰਮੀ? ਉਹ ਤੁਸੀਂ ਇਹ ਪੁੱਛੋ ਤੁਸੀਂ ਕੀ ਨਹੀਂ ਕੀਤਾ। ਉਹ ਤੁਸੀਂ ਸਾਡੇ ਦੋਵਾਂ ਵਿੱਚ ਇੰਨੀ ਜ਼ਿਆਦਾ ਦਰਾੜ ਪਾਤੀ, ਉਹਦੀਆਂ ਮੈਨੂੰ ਤੇ ਮੇਰੀਆਂ ਉਹਨੂੰ ਕਹਿ ਕਹਿ ਕੇ ਸਾਨੂੰ ਇੱਕ ਦੂਜੇ ਨਾਲ ਕਦੀ ਰਲਣ ਹੀ ਨਹੀਂ ਦਿੱਤਾ। ਉਹ ਮੈਨੂੰ ਤਾਂ ਲੱਗਦਾ ਤੁਹਾਨੂੰ ਇਹੋ ਹੀ ਡਰ ਸੀ ਕਿਤੇ ਇਹ ਦੋਵੇਂ ਰਲ ਨਾ ਜਾਣ, ਇਹ ਦੋਵੇਂ ਪਿਆਰ 'ਚ ਨਾ ਇੱਕ ਦੂਜੇ ਨਾਲ ਰਹਿ ਲੈਣ ਤੇ ਮੈਨੂੰ ਨਾ ਪਿੱਛੇ ਕਰ ਦੇਣ। ਮੈਂ ਜਦੋਂ ਵਿਆਹ ਕੇ ਆਈ ਸੀ ਨਾ ਇਸ ਘਰ 'ਚ, ਉਹ ਮੈਂ ਬੜੀ ਨੀਵੀਂ ਸੀ, ਮੈਂ ਬੜਾ ਵਧੀਆ ਰਹਿੰਦੀ ਸੀ। ਮੈਨੂੰ ਤੇ ਇਹ ਸੀਗਾ ਨਾ, ਮੈਨੂੰ ਤੇ ਜਠਾਣੀ ਦੇ ਰੂਪ ਵਿੱਚ ਇੱਕ ਭੈਣ ਮਿਲੀ ਆ, ਕਿਉਂਕਿ ਮੇਰੀ ਤੇ ਭੈਣ ਵੀ ਨਹੀਂ ਸੀ ਕੋਈ। ਪਰ ਤੁਸੀਂ ਮੰਮੀ ਪਤਾ ਨਹੀਂ ਇਹ ਸਭ ਕਿਉਂ ਕਰਦੇ ਰਹੇ, ਮੈਨੂੰ ਤੇ ਅੱਜ ਤੱਕ ਨਹੀਂ ਸਮਝ ਆਈ। ਬਸ ਮੈਨੂੰ ਇਹੋ ਹੀ ਕਹਿੰਦੇ ਰਹੇ ਕਿ ਤੂੰ ਨਾ ਕੱਪੜੇ ਲੈ ਆ, ਪਰ ਉਹਨੂੰ ਨਾ ਦੱਸੀ। ਤੁਸੀਂ ਤਾਂ ਮੈਨੂੰ ਚੋਰੀ ਚੋਰੀ ਇਤਨਾ ਸਾਰੀਆਂ ਗੱਲਾਂ ਕਰਨ ਦੀ ਆਦਤ ਪਾਤੀ। ਉਹ ਮੈਂ ਤੇ ਕਦੀ ਅੱਜ ਤੱਕ ਇਤਨਾ ਕਦੀ ਵੀ ਨਹੀਂ ਕੀਤਾ ਮੰਮੀ। ਮੈਨੂੰ ਇਹ ਕਹਿੰਦੇ ਰਹੇ, ਤੁਸੀਂ ਮੈਨੂੰ ਸਮਾਨ ਲੈ ਕੇ ਦਿੰਦੇ ਸੀ ਤੇ ਕਹਿੰਦੇ ਸੀ ਉਹਨੂੰ ਕਹਿ ਦੀ ਕਿ ਇਹ ਤੇਰੇ ਪੇਕਿਆਂ ਨੇ ਦਿੱਤਾ ਵਾ।
ਤੇ ਮੈਂ ਜਦੋਂ ਸਮਾਨ ਲੈਣ ਜਾਣਾ ਤੇ ਇਹੋ ਹੀ ਮੈਨੂੰ ਸਿਖਾਣਾ ਕਿ ਉਹਨੂੰ ਨਾ ਕੁਛ ਦੱਸੀ ਕਿ ਤੂੰ ਸਮਾਨ ਲੈਣ ਚੱਲੀ ਆ, ਉਹਨੂੰ ਇਹੋ ਹੀ ਕਹੀਂ ਮੈਂ ਜਰਾ ਥੋੜਾ ਜਿਹਾ ਬਾਹਰ ਚੱਲੀ ਆ। ਉਹ ਮੰਮੀ, ਜਿਹੜੇ ਵੱਡੇ ਹੁੰਦੇ ਨਾ, ਉਹ ਘਰ ਦਾ ਥੰਮ ਹੁੰਦੇ ਆ। ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਘਰ ਕਿਵੇਂ ਸੰਜੋ ਕੇ ਰੱਖਣਾ, ਨਾ ਕਿ ਘਰ ਨੂੰ ਇਸ ਤਰ੍ਹਾਂ ਬਿਖੇਰ ਦੇਣਾ। ਤੁਸੀਂ ਪਰ ਇਹ ਸਾਰਾ ਕੁਝ ਉਲਟ ਹੀ ਕੀਤਾ। ਤੁਸੀਂ ਸਾਨੂੰ ਜੋੜਨ ਦੀ ਬਜਾਏ ਸਾਨੂੰ ਦੋਵਾਂ ਨੂੰ ਵੱਖਰਾ ਵੇਖ ਕੇ ਖੁਸ਼ ਹੁੰਦੇ ਸੀਗੇ। ਇਹ ਮੈਨੂੰ ਅੱਜ ਤੱਕ ਨਹੀਂ ਸਮਝ ਆਈ, ਤੁਸੀਂ ਇਹ ਸਭ ਕੁਝ ਕਿਉਂ ਕਰਦੇ ਰਹੇ? ਉਹ ਤੁਹਾਡਾ ਤੇ ਕੰਮ ਸੀ ਸਾਨੂੰ ਸਮਝਾਉਣਾ, ਇੱਕ ਦੂਜੇ ਨਾਲ ਬਣਾ ਕੇ ਰੱਖਣੀ। ਤੁਸੀਂ ਹਮੇਸ਼ਾ ਮੈਨੂੰ ਸਪੈਸ਼ਲ ਟਰੀਟਮੈਂਟ ਕਰਦੇ ਰਹੇ ਉਹਦੇ ਸਾਹਮਣੇ ਤਾਂ ਕਿ ਉਹਨੂੰ ਨੀਵਾਂ ਫੀਲ ਹੋਵੇ। ਪਰ ਗਲਤ ਮੰਮੀ, ਇਸ ਤਰ੍ਹਾਂ ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀ। ਉਹ ਜਿੱਥੇ ਮੈਂ ਗਲਤ ਸੀ ਨਾ, ਤੁਹਾਨੂੰ ਮੈਨੂੰ ਵੀ ਸਮਝਾਉਣਾ ਚਾਹੀਦਾ ਸੀਗਾ, ਨਹੀਂ ਉਹ ਇਸ ਤਰ੍ਹਾਂ ਕਰਨ ਦੀ ਆ ਨਾ, ਤੂੰ ਇੱਥੇ ਗਲਤ ਆ, ਜਾਂ ਤੂੰ ਇੱਥੇ ਗਲਤ ਆ, ਉਹ ਇਸ ਤਰ੍ਹਾਂ ਕਰਨ ਦੀ ਆ। ਤੇ ਪਰ ਮੰਮੀ ਨਹੀਂ, ਤੁਸੀਂ ਮੇਰੀਆਂ ਸਾਰੀਆਂ ਗਲਤੀਆਂ ਛੁਪਾਉਂਦੇ ਰਹੇ। ਮੈਨੂੰ ਅੱਜ ਤੱਕ ਸਮਝ ਨਹੀਂ ਆਈ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਰਹੇ। ਪਰ ਜਦੋਂ ਮੈਂ ਅੱਜ ਦੀਦੀ ਦਾ ਚਿਹਰਾ ਵੇਖਿਆ, ਉਹਨਾਂ ਦੇ ਚਿਹਰੇ ਤੇ ਉਹ ਉਦਾਸੀ ਵੇਖੀ ਨਾ, ਤੇ ਮੈਨੂੰ ਇੰਨਾ ਫੀਲ ਹੋਇਆ ਕਿ ਆਪਾਂ ਕਿੰਨਾ ਗਲਤ ਕਰਦੇ ਰਹੇ ਆ। ਪਰ ਤੁਹਾਨੂੰ ਅੱਜ ਤੱਕ ਫੀਲ ਹੀ ਨਹੀਂ ਹੋਇਆ ਇਹ ਸਾਰੀਆਂ ਗੱਲਾਂ। ਉਹ ਮੰਮੀ, ਮੇਰੀ ਗੱਲ ਸੁਣੋ, ਜਦੋਂ ਮੈਂ ਇਸ ਘਰ 'ਚ ਵਿਆਹ ਕੇ ਆਈ ਸੀ ਨਾ, 2 ਸਾਲ ਹੋ ਗਏ ਮੈਨੂੰ ਵਿਆਹੀ ਆਈ ਨੂੰ, ਉਦੋਂ ਇਹਨਾਂ ਦਾ ਦੀਦੀ ਦਾ ਹਾਸਾ ਹੀ ਨਹੀਂ ਮੁੱਕਦਾ ਸੀ। ਹਮੇਸ਼ਾ ਸਾਰਿਆਂ ਨੂੰ ਹੱਸ ਕੇ ਬੁਲਾਉਣਾ, ਸਾਰਿਆਂ ਦੀਆਂ ਗੱਲਾਂ ਮੰਨਣੀਆਂ। ਉਹ ਕਦੀ ਵੀ ਇਹਨਾਂ ਨੇ ਆਪਣੇ ਮੱਥੇ ਤੇ ਵੱਟ ਨਹੀਂ ਪਾਇਆ ਸੀਗਾ। ਪਰ ਹੁਣ
ਹਾਸੇ ਹਾਸੇ ਤੇ ਮੇਰੇ ਤੁਹਾਡੇ ਦੋਵਾਂ ਨੂੰ ਜੋ ਤੁਸੀਂ ਹਰਕਤਾਂ ਕਰਦੇ ਸੀ ਨਾ, ਵੇਖ ਕੇ ਸਾਰੇ ਹਾਸੇ ਉੱਡ ਗਏ ਮੇਰੇ। ਮੈਂ ਕੀ ਹੱਸਣਾ ਸੀ ਜਦ ਹਰ ਵੇਲੇ ਤੇ ਕਲਾ ਕਲੇਸ਼ ਪਈ ਰਹਿੰਦੀ ਸੀ, ਹਰ ਵੇਲੇ ਵਿਤਕਰੇ ਹੋਣੇ, ਤੇ ਹਾਸਾ ਕਿੱਥੋਂ ਆਣਾ ਮੰਮੀ? ਜਦੋਂ ਦੇ ਇਹ ਕੰਮ ਘਰ 'ਚ ਹੋਣ ਲੱਗ ਪਏ ਤੇ ਮੇਰੇ ਤੇ ਹਾਸੇ ਆਪੇ ਉੱਡ ਗਏ, ਖੁਸ਼ੀ ਰਹਿਣੀ ਕਿੱਥੇ? ਮੰਮੀ, ਇਸ ਤਰ੍ਹਾਂ ਕਿਉਂ ਵਿਤਕਰੇ ਵੀ ਇੱਕ ਨੂੰ ਜ਼ਿਆਦਾ ਅਹਿਮੀਅਤ ਦਿਓ ਤੇ ਦੂਜੇ ਨੂੰ ਨਹੀਂ? ਜੇ ਇਹੀ ਰਿਵਾਜ ਹੈ ਨਾ ਘਰਾਂ ਦਾ, ਤੇ ਦੋਵਾਂ ਨਾਲ ਇੱਕੋ ਜਿਹਾ ਕਰੋ। ਜੇ ਇੱਕ ਨੇ ਨਹੀਂ ਪਾਣੀ ਤੇ ਦੂਜੇ ਨੇ ਵੀ ਨਹੀਂ ਪਾਣੀ।
ਪੁੱਤਰ, ਸਮਾਂ ਬਦਲ ਗਿਆ, ਹੁਣ ਜੀਨਾਂ ਦਾ ਰਿਵਾਜ ਹੈ ਤੇ ਜੀਨਾਂ ਪਾਉਂਦੀਆਂ ਕੁੜੀਆਂ, ਮੈਂ ਕਿੰਨਾ ਕੁ ਰੋਕ ਸਕਨੀ।
ਪਰ ਮੈਨੂੰ ਹਰ ਗੱਲ ਤੋਂ ਘਰ 'ਚ ਟੋਕਿਆ ਗਿਆ ਤੇ ਉਹਨੂੰ ਨਹੀਂ ਟੋਕਿਆ ਗਿਆ। ਮੈਨੂੰ ਅਹਿਮੀਅਤ ਨਹੀਂ ਮਿਲੀ, ਉਹਨੂੰ ਜ਼ਿਆਦਾ ਮਿਲੀ। ਇਹ ਗਲਤ ਗੱਲ ਹੈ। ਇੱਕ ਸੱਸ ਦਾ ਫਰਜ਼ ਹੁੰਦਾ ਦੋਵਾਂ ਨੂੰ ਇੱਕੋ ਚੀਜ਼ ਜਿਹਾ ਰੱਖਣਾ, ਇਹ ਗਲਤ ਹੈ।
ਬਿਲਕੁਲ ਮੰਮੀ, ਸੱਸ ਦਾ ਹੀ ਫਰਜ਼ ਆ ਕਿ ਦੋਵੇਂ ਨੂੰਹਾਂ ਨੂੰ ਇੱਕ ਇੱਕ ਸਾਥ ਸੰਜੋ ਕੇ ਰੱਖਣਾ, ਨਾ ਕਿ ਉਹਨਾਂ ਨੂੰ ਵੱਖਰਿਆਂ ਕਰਨਾ, ਹਨਾ?
ਘਰ 'ਚ ਲੜਾਈ ਪੈਣੀ ਵੀ ਉਹਨਾਂ ਦਾ ਹੈ ਤੇ ਨਾ ਪੈਣੀ ਵੀ ਸੱਸ ਦਾ ਹੀ ਹੈ।
ਬਿਲਕੁਲ ਜੀ।
ਠੀਕ ਹੈ ਪੁੱਤਰ, ਮੈਨੂੰ ਸਮਝ ਆ ਗਈ। ਤੁਸੀਂ ਦੋਨੋਂ ਰਲ ਮਿਲ ਕੇ ਰਹੋ, ਮੇਰੇ ਦੋਨੋਂ ਧੀਆਂ ਦੋਨੋਂ ਰਲ ਕੇ ਰਹੋ, ਜੀਨਾਂ ਪਾਓ, ਜੋ ਮਰਜ਼ੀ ਪਾਓ, ਮੈਂ ਕਦੇ ਤੁਹਾਨੂੰ ਰੋਕ ਟੋਕ ਨਹੀਂ ਕਰਾਂਗੀ।
ਉਹਨਾਂ ਨੂੰ ਬੁਲਾਓ।
ਚਲੋ ਜੀ।
ਆਓ ਜਸਵੀਰ ਭੈਣ ਜੀ, ਆਓ, ਦੱਸੋ ਨਾ ਕਿ ਜਿਨ੍ਹਾਂ ਘਰਾਂ 'ਚ ਇਹੋ ਜਿਹੀ ਸੱਸ ਹੁੰਦੀ ਹੈ, ਉਹਨਾਂ ਘਰ 'ਚ ਹਮੇਸ਼ਾ ਕਲਾ ਕਲੇਸ਼ ਰਹਿੰਦਾ ਜੀ।
ਨਹੀਂ, ਮੈਸੇਜ ਮੈਂ ਦਵਾਂ, ਮੈਸੇਜ ਤੁਸੀਂ ਦੇਣਾ?
ਹਾਂਜੀ, ਤੁਸੀਂ ਦਵੋ।
ਆਇਓ, ਮੈਂ ਤਾਂ ਕਹਿੰਦੀ ਆਓ ਜਸਵੀਰ ਭੈਣ ਜੀ, ਆਓ ਤੁਸੀਂ।
ਚਲੋ, ਇੱਥੋਂ ਫੜ ਲਾ ਫੜ ਲਾ, ਚਲੋ ਜੀ।
ਹਾਂ, ਆਓ ਆਓ, ਇਹ ਵੇਖੋ ਤੁਹਾਡੀ।
ਇੱਥੇ ਭਾਈ ਰੱਖ ਦੋ।
ਲਓ ਜੀ, ਮੈਂ ਆ ਗਈ ਹਾਂ।
ਹਾਂ,
ਰੱਖਿਆ ਨਹੀਂ ਜਾਂਦਾ।
ਕਹਿੰਦੇ ਆ ਕਿ ਮੈਸੇਜ ਸਾਡੇ ਕੋਲ ਨਹੀਂ ਦਿੱਤਾ ਜਾਣਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ?
ਨਹੀਂ, ਆਪਾਂ ਬੜਾ ਸਿੱਖ ਗਏ ਆ ਇਹਨਾਂ ਕੋਲੋਂ, ਕਾਫੀ ਸਿੱਖ ਗਏ, ਕਾਫੀ ਕੁਛ ਸਿੱਖ ਗਏ। ਤਾਂ ਹੀ ਮੈਂ ਅੱਜ ਬੋਲਣ ਦੀ ਕੋਸ਼ਿਸ਼ ਕਰਨ ਲੱਗੀ ਸੀ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ,
ਨਹੀਂ, ਇਹ ਮੇਰੀ ਵੱਡੀ ਭੈਣ ਹੈਗੀ ਹੈ ਜੀ, ਮੈਂਟੋਰ ਹੈਗੇ ਮੇਰੇ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਿੱਖਣ ਸਿਖਾਉਣ ਦੀ ਨਹੀਂ ਕੋਈ ਗੱਲ, ਠੀਕ ਹੈ ਨਾ?
ਹਾਂ, ਨਹੀਂ, ਕਿਉਂ ਨਹੀਂ ਸਿੱਖਣ ਸਿਖਾਉਂਦੀ? ਸਾਡੀ ਜ਼ੁਬਾਨ ਹੀ ਨਹੀਂ ਸੀ ਨਿਕਲਦੀ, ਆਵਾਜ਼ ਗਲੇ ਤੋਂ ਇਹਨਾਂ ਨੇ ਕੱਢੀ ਹੈ।
ਹਾਂ, ਆਵਾਜ਼ ਆਵਾਜ਼ ਕੱਢਣੀ ਮੰਮੀ ਨੇ ਸਿਖਾਤੀ।
ਹਾਂ।
ਹਾਂ ਚਲੋ ਜੀ, ਕਰਾਂ ਫਿਰ ਸ਼ੁਰੂ ਮੈਂ ਜਿਹੜਾ ਮੈਸੇਜ?
ਚਲੋ
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ।
ਚਲੋ ਚਲੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਮੈਨੂੰ ਉਮੀਦ ਹੈ ਕਿ ਸਾਰਾ ਮੇਰਾ YouTube family ਮੇਰੀ ਠੀਕ ਹੋਏਗੀ। ਅੱਜ ਜਿਹੜੀ ਸਟੋਰੀ ਬਣਾਈ ਗਈ ਹੈ, ਇਹ ਦਰਾਣੀ ਜਠਾਣੀਆਂ ਤੇ ਬਣਾਈ ਗਈ ਹੈ, ਕਿਉਂਕਿ ਬੜੇ ਘਰਾਂ ਵਿੱਚ, ਮੋਸਟਲੀ ਬਹੁਤ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਆ ਕਿ ਜੇ ਵੱਡੀ ਨੂੰਹ ਨਾ ਚੰਗੇ ਆ ਤੇ ਛੋਟੀ ਨੂੰਹ ਨਾ ਮਾੜੇ ਆ, ਜੇ ਛੋਟੀ ਨੂੰਹ ਨਾ ਚੰਗੇ ਤੇ ਵੱਡੀ ਨੂੰਹ ਨਾ ਮਾੜੇ ਆ। ਇਸ ਤਰ੍ਹਾਂ ਨਾ ਕਰਿਆ ਕਰੋ। ਵੇਖੋ, ਤਕਰੀਬਨ ਸਟੋਰੀਆਂ ਜਨਾਨੀ ਤੇ ਬਣਦੀਆਂ, ਬੰਦਿਆਂ ਤੇ ਕਿਉਂ ਨਹੀਂ ਬਣਦੀਆਂ? ਕਿਉਂਕਿ ਬੰਦਿਆਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਵਾਸਤਾ ਨਹੀਂ ਹੁੰਦਾ।
ਜਨਾਨੀ ਲੜਾਈ ਪੰਜ
ਠੀਕ ਹੈ।
ਠੀਕ ਹੈ, ਨਹੀਂ
ਛੇ।
ਨਹੀਂ, ਠੀਕ ਹੈ, ਠੀਕ ਹੈ ਗੱਲ।
ਸਿੱਧੀ ਜੋ ਸੱਚਾਈ ਆ, ਬੰਦੇ ਦੇ ਕੰਮਾਂ ਕਾਰਾਂ ਤੇ ਚੱਲ ਜਾਏ ਆ, ਜਨਾਨੀਆਂ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਬੈਠੇ।
ਗੱਲ ਉਹਨਾਂ ਦੇ ਕੰਨਾਂ 'ਚ ਪਾਉਂਦੀ ਹੈ ਜੀ।
ਮਤਲਬ ਮੈਂ ਵੀ ਇੱਕ ਜਨਾਨੀ ਔਰਤ ਆ, ਇਹ ਵੀ ਇੱਕ ਔਰਤ ਆ, ਇਹ ਵੀ ਬੱਚੇ ਆ, ਇਹਨਾਂ ਨੇ ਜੋ ਅੱਜ ਸਾਡੀ ਏਜ ਹੈ ਨਾ, ਇਹਨਾਂ ਨੇ ਵੀ ਕਿਸੇ ਦਿਨ ਉਸ ਏਜ ਵਿੱਚ ਆਉਣਾ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਿਉਂਕਿ ਜੋ ਵੱਡੇ ਕਰਨਗੇ ਤੇ ਬੱਚੇ ਉਹ ਤੋਂ ਹੀ ਸਿੱਖਣਗੇ, ਜੇ ਵੱਡੇ ਹੀ ਗ਼ਲਤ ਸ਼ਿਕਸ਼ਾ ਦੇਣਗੇ ਤੇ ਬੱਚਿਆਂ ਨੇ ਵੀ ਉਹੀ ਸਿੱਖਣਾ, ਬਈ ਇਹ ਇਸ
ਹਾਂ ਹਾਂ,
ਇਹ ਜਿਹੜੀਆਂ
ਤਰ੍ਹਾਂ ਕਰਦੀ ਸੀ ਤੇ ਮੈਂ ਵੀ ਇਸ ਤਰ੍ਹਾਂ ਹੀ ਕਰਾਂਗੀ।
ਹੂੰ।
ਸੱਸਾਂ ਆ ਦੋਗਲਾਪਨ ਕਰਦੀਆਂ ਨਾ, ਹੈਨਾ, ਦੋਗਲਾਪਨ ਇਹ ਨਹੀਂ ਸੱਸਾਂ ਨੂੰ ਕਰਨਾ ਚਾਹੀਦਾ। ਇਹ ਤੁਸੀਂ ਕਰ ਤੇ ਦਿੱਤਾ ਨੂੰਹਾਂ ਨਾਲ, ਪਰ ਆਉਣ ਵਾਲੇ ਸਮੇਂ 'ਚ ਤੁਹਾਡੇ ਮੁੰਡਿਆਂ ਤੇ ਇਹ ਚੀਜ਼ ਭਾਰੀ ਪੈਣੀ ਆ, ਬੱਚਿਆਂ ਦੇ ਸਿਰ ਪੱਟਨੇ ਆ, ਕਿਉਂਕਿ ਜਨਾਨੀਆਂ ਵੇਖੋ ਜੀ, ਬੰਦਿਆਂ ਨੇ ਤੇ
ਪਲਟਨੇ ਆ ਜੀ, ਭਰਾਵਾਂ 'ਚ ਵਿਤਕਰਾ ਪੈ ਜਾਣਾ ਜੀ, ਨਫ਼ਰਤ ਪੈ ਜਾਣੀ ਭਰਾਵਾਂ 'ਚ।
ਹਾਂ,
ਹਾਂ
ਜਨਾਨੀਆਂ ਦੀ ਗੱਲ ਮੰਨਣੀ ਆ ਨਾ,
ਘਰ ਅੱਡ ਹੋਣ ਤੱਕ ਆ ਜਾਣੇ ਆ।
ਹਾਂ, ਘਰ ਅੱਡ ਹੋਣ ਤੱਕ ਹੈ।
ਕਿਉਂਕਿ ਉਹ ਬੰਦੇ ਮੁੰਡਿਆਂ ਦਾ ਆਪਣਾ ਇੱਕ ਪਰਿਵਾਰ ਬਣ ਚੁੱਕਿਆ, ਆਪਣਾ ਆਪ ਆ, ਉਹਦਾ ਬੱਚਾ ਹੈ, ਉਹਦੀ ਵਾਈਫ ਆ, ਇੱਕ ਪਰਿਵਾਰ ਬੜਾ ਸੋਹਣਾ ਮਾਲਾ ਬਣ ਚੁੱਕੀ ਹੈ। ਤੇ ਪਲੀਜ਼ ਰਿਕਵੈਸਟ ਵਾਲੀ ਗੱਲ ਆ, ਜੇ ਤੁਸੀਂ ਵੱਡੀ ਨੂੰਹ ਨੂੰ ਜਾਂ ਛੋਟੀ ਨੂੰਹ ਨੂੰ ਪਿਆਰ ਕਰਦੇ ਨਾ, ਇੱਕੋ ਜਿੱਕਾ ਕਰੋ।
ਇੱਕੋ ਜਿਹੇ।
ਇਹ ਨਹੀਂ ਕਿ ਵੱਡੀ ਨੂੰ ਛੋਟੀ ਦੇ ਖਿਲਾਫ ਭੜਕਾਈ ਜਾਓ ਤੇ ਛੋਟੀ ਨੂੰ ਵੱਡੀ। ਤੇ ਇੱਕ ਗੱਲ ਦੱਸਾਂ, ਐਂਡ ਤੇ ਸੇਵਾ ਕਿਸੇ ਨੇ ਵੀ ਜੇ ਕਰਨੀ।
ਠੀਕ ਹੈ।
ਜੇ ਤੁਸੀਂ ਇਸ ਤਰ੍ਹਾਂ ਕਰਦੇ ਰਹੇ ਫਿਰ ਕਿਸੇ ਨੇ ਨੀ ਕਰਨੀ।
ਨਹੀਂ ਕਰਨੀ, ਪੱਕੀ ਗੱਲ ਹੈ। ਹਾਂ, ਪੱਕੀ ਗੱਲ ਹੈ, ਬੱਚਿਆਂ ਨੂੰ ਇੱਕੋ ਜਿਹਾ ਰੱਖੋ, ਇਸ ਤਰ੍ਹਾਂ ਹੀ ਸਾਂਝਾ ਪਰਿਵਾਰ ਰਹੇਗਾ।
ਕਿਉਂਕਿ ਉਹਨਾਂ ਨੂੰ ਕਿਉਂਕਿ ਸਭ ਨੂੰ ਪਤਾ ਕਿ ਜੇ ਤੁਸੀਂ ਇੱਕ ਨੂੰ ਦੂਜੇ ਦੇ ਖਿਲਾਫ ਭੜਕਾਉਂਦੇ ਦੂਜੇ ਨੂੰ, ਤੇ ਉਹਨਾਂ ਨੇ ਇਹੋ ਹੀ ਸੋਚਣਾ ਗਾਂਹ ਨੂੰ ਤੇ ਸਾਡੇ ਇਹਨੇ ਤੇ ਸਾਡੇ ਘਰ 'ਚ ਆ ਕੇ ਸਾਡੇ ਲੜਾਈ ਪਾ ਦੇਣੀ।
ਹਾਂ,
ਅੱਛਾ ਜੀ, ਇਹਦੇ 'ਚ ਇਹ ਛੋਟੀ ਜਿਹੀ ਗੱਲ ਹੋ ਸਕਦਾ, ਪਤਾ ਨਹੀਂ ਕਹਿਣੀ ਚਾਹੀਦੀ ਕਿ ਨਹੀਂ, ਤੁਹਾਡਾ ਰਾਮ ਰਾਮ ਕੀਤਿਆਂ, ਰੱਬ ਦਾ ਨਾਂ ਕੀਤਿਆਂ ਸਾਰਾ ਵਿਅਰਥ ਜੀ।
ਵਿਅਰਥ। ਜੇ ਬੱਚਿਆਂ ਦੇ ਦਿਲ ਹੀ ਦੁਖਾ ਦਿੱਤੇ ਤੇ ਫਾਇਦਾ ਕੀ ਹੋਇਆ?
ਸਾਰਿਆਂ ਨਾਲੋਂ ਵੱਡੀ ਮਾਰ ਉਦੋਂ ਵੱਜਦੀ ਜੇ ਕਿ ਜਦੋਂ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਜੇ। ਆ ਹੁਣ ਜੋ ਕੁਝ ਇਸ ਵੀਡੀਓ ਵਿੱਚ ਗੁੜੀਆਂ ਨਾਲ ਹੁੰਦਾ ਰਿਹਾ ਹੈ ਨਾ, ਇਹ ਤਾਂ ਵੀਡੀਓ ਸੀ ਆਪਾਂ ਬੜੀ ਜਲਦੀ ਕਰਤਾ। ਮੰਨ ਲਓ ਕਿ ਜੇ ਕਿਸੇ ਦਾ ਰੀਅਲ ਲਾਈਫ ਵਿੱਚ ਇਸ ਤਰ੍ਹਾਂ ਹੁੰਦਾ ਹੋਵੇ, ਉਹ ਬੱਚੇ ਦੇ ਅੰਦਰੋਂ ਕਿੰਨੀਆਂ ਬਦਅਸੀਸਾਂ ਨਿਕਲੀਆਂ, ਜਿਹੜੀਆਂ ਅੰਦਰ ਦੀ ਆਵਾਜ਼ ਹੈ ਨਾ, ਉਹ ਤੁਰ ਦਰਗਾਹ ਤੱਕ ਪਹੁੰਚਦੀ ਜੇ।
ਇਸ ਗੱਲ ਦਾ ਧਿਆਨ ਰੱਖਿਓ। ਤੇ ਇਹ ਆਪਾਂ ਸਟੋਰੀ ਵਿੱਚ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਹੋ ਸਕਦਾ ਕਿ ਸਾਡੇ ਮੈਸੇਜ ਨਾਲ ਕਿਸੇ ਦਾ, ਜੇ ਕੋਈ ਇਤਨਾ ਕਰਦਾ, ਪਰਿਵਾਰ ਜੁੜ ਜਾਵੇ ਉਹਨਾਂ ਦਾ, ਹੈ ਨਾ?
ਜੁੜ ਜਾਏ, ਬਿਲਕੁਲ।
ਰਿਕੁਐਸਟ ਵਾਲੀ ਗੱਲ ਹੈ ਜੀ। ਇਹ ਸੱਸਾਂ ਨੂੰ ਆ ਕਿ ਨੂੰਹਾਂ ਨੂੰ, ਪਲੀਜ਼ ਰਿਕੁਐਸਟ ਵਾਲੀ, ਇੱਕੋ ਜਿੱਕਾ ਰੱਖਿਆ ਕਰੋ ਬਸ। ਹੋਰ ਗਾਂਹ ਤਾਂ ਬਹੁਤ ਗੱਲਾਂ ਹੋ ਜਾਂਦੀਆਂ, ਫਿਰ ਆਪਾਂ ਤਾਂ ਸਾਰਾ ਦਿਨ ਇੱਥੇ ਗੱਲਾਂ ਕਰਦੇ।
ਹਾਂ, ਬਿਲਕੁਲ ਜੀ,
ਵੈਸੇ ਜੀ ਮੈਂ ਵੀ ਇੱਕ ਗੱਲ ਕਹਿਣੀ ਹੈ, ਇਹ ਕਿਸੇ ਦਾ ਦਿਲ ਦੁਖਾਣਾ ਕਹਿੰਦੇ ਕਤਲ ਕਰਨ ਤੋਂ ਵੱਧ ਹੈਗਾ।
ਬਿਲਕੁਲ।
ਬੰਦਾ ਮਰਨ ਦੇ ਹੈਗਾ ਇਹਦੀ ਸਜ਼ਾ।
ਹਾਂਜੀ, ਇਹ ਕਤਲ ਕਰਨ ਤੋਂ ਵੱਧ ਹੈਗਾ ਜੇ, ਤੇ ਮਤਲਬ ਇਹ ਸੋਚ ਸਮਝ ਕਿਸੇ ਦਾ ਦਿਲ ਦੁਖਾਓ, ਕੋਈ ਮੇਰੇ ਵਰਗੀ ਸੱਸ ਨਾ ਬਣੇ। ਇਹ ਵੀਡੀਓ 'ਚ ਹੈਗੀ ਜੇ ਮੈਂ ਇਹੋ ਜਿਹੀ।
ਵੀਡੀਓ 'ਚ ਆਏ ਉਸ ਤਰ੍ਹਾਂ ਆਵਾਜ਼ ਨਹੀਂ ਨਿਕਲਦੀ, ਆਵਾਜ਼ ਨਹੀਂ।
ਮੈਂ ਵੀਡੀਓ 'ਚ ਇਹੋ ਜਿਹੀ ਹੈਗੀ ਹੈ।
ਹਾਂ,
ਚਲੋ ਜੀ, ਤੇ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ ਪਲੀਜ਼, ਤੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ। ਹੁਣ 12:30 ਤੋਂ ਜ਼ਿਆਦਾ ਟਾਈਮ ਹੋ ਗਿਆ, ਸਾਡੀ ਵੀਡੀਓ ਪੈ ਚੁੱਕੀ ਹੋਣੀ ਹੈ, ਤੁਸੀਂ ਵੀਡੀਓ ਇੰਜੋਏ ਕਰਿਓ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਆਪਾਂ ਹੁਣ ਕੁਝ ਖਾਈਏ ਪੀਏ।
ਤੇ ਆਪਾਂ ਕੁਝ ਖਾਣੇ ਪੀਣੇ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਅੱਗੇ ਅੱਗੇ, ਤਾਂ ਕਿ ਸਾਰਿਆਂ ਤੱਕ ਸਾਡੀ ਵੀਡੀਓ ਪਹੁੰਚੇ।
ਅੱਛਾ ਜੀ, ਮੇਰੇ ਚੈਨਲ 'ਚ ਆ ਵੇਲੋ ਲਾਗੇ ਬੈਠੀ ਆ, ਗੱਲ ਨਹੀਂ ਕਰਨ ਡੇਗੀ ਕਿ ਤੁਹਾਡੇ ਸਾਹਮਣੇ, ਹਨਾ, ਗੱਲ ਨਹੀਂ ਕਰ।
ਇਹਨਾਂ ਦੇ ਚੈਨਲ ਦੇ ਚੰਗਾ ਝੱਲ ਖਿਲਾਰੇ ਆਪਾਂ ਸਾਰਿਆਂ ਨੇ।
ਅੱਛਾ ਜੀ, ਮੇਰੇ ਚੈਨਲ 'ਚ ਹਫਤੇ 'ਚ ਦੋ ਵਾਰੀ ਵੀਡੀਓ ਪਿਆ ਕਰੇਗੀ।
ਜਸਬੀਰ ਕੌਰ।
ਇਹ ਤਾਂ ਵੈਸੇ ਸਾਰੇ ਜਾਣੇ ਕਹਿੰਦੇ ਜ਼ਿਆਦਾ
ਮੰਡੇ ਤੇ ਫਰਾਈਡੇ।
ਹਾਂਜੀ,
ਮੰਡੇ ਫਰਾਈਡੇ, ਮਤਲਬ ਹਫਤੇ ਦੋ ਵਾਰੀ ਪੈਣੀ ਯਾਰ, ਦਿਨ ਨਹੀਂ ਡਿਸਾਈਡ ਕਰ।
ਹਾਂ ਜੀ, ਆਪਾਂ ਦੋ ਵਾਰੀ ਡਿਸਾਈਡ ਕੀਤਾ, ਬਾਅਦ 'ਚ ਜਦੋਂ ਸਾਡੇ ਕੋਲ ਟਾਈਮ ਲੱਗੇਗਾ ਉਦੋਂ ਆਪਾਂ ਜ਼ਿਆਦਾ ਵਾਰ ਪਾ ਲਾਂਗੇ। ਫਿਲਹਾਲ ਹਫਤੇ 'ਚ ਆਪਾਂ ਦੋ ਵਾਰੀ।
ਤੇ ਹਾਂਜੀ,
ਦੇ ਵੀ ਸਾਡਾ ਡਿਸਾਈਡ ਨਹੀਂ ਹੈ ਜੀ।
ਹਾਂ,
ਸਾਰੇ ਜਾਣੇ ਆ ਬੇਟੀ ਨੂੰ ਬਹੁਤ ਪਿਆਰ ਦੇਵੋ। ਤੁਹਾਨੂੰ ਤੁਹਾਡਾ thanks, ਤੁਸੀਂ thanks ਕਰੋ ਜੀ ਤੁਹਾਡੀ ਐਕਟਿੰਗ ਨੂੰ ਇਹਨਾਂ ਨੇ ਪਹਿਲੀ ਵੀਡੀਓ 'ਚ ਬਹੁਤ ਜ਼ਿਆਦਾ ਪਸੰਦ ਕੀਤਾ।
Thank you so much.
Thank you so much ਜੀ।
Thank you so much ਜੀ, thank.
ਚਲੋ ਜੀ, bye bye, okay, bye bye, bye
bye.
ਸਤਿ ਸ਼੍ਰੀ ਅਕਾਲ ਜੀ।
bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਟਾਈਮ ਕੱਢਿਆ ਕਮੈਂਟਸ ਰੀਡ ਕਰਨ ਦੇ ਲਈ, ਤੇ ਕਾਫੀ ਜਾਣੇ ਕਹਿ ਰਹੇ ਆ ਕਿ ਹੁਣ ਤੁਸੀਂ ਕਮੈਂਟਸ ਰੀਡ ਨਹੀਂ ਕਰਦੇ, ਸਾਡਾ ਨਾਮ ਲਓ, ਸਾਡਾ ਨਾਮ ਲਓ। ਤੇ ਚਲੋ ਜੀ, ਕੁਝ ਕੁ ਜਾਣੇ ਦੇ ਆਪਾਂ ਕਮੈਂਟਸ ਰੀਡ ਕਰਾਂਗੇ ਤੇ ਜਿਨ੍ਹਾਂ ਦੇ ਰਹਿ ਜਾਣਗੇ ਉਹ ਫੇਰ ਆਪਾਂ ਕਰ ਲਾਂਗੇ। ਤੇ ਸਭ ਤੋਂ ਪਹਿਲਾ ਕਮੈਂਟ ਹੈਗਾ ਵਾ ਸਮਰੀਤ ਸਿੰਘ ਦਾ, nice acting. Thank you so much Samreet Singh ji. ਤੇ ਅਗਲਾ ਕਮੈਂਟ ਹੈਗਾ ਵਾ Rajwant Kaur, very nice video Kiran, my name is Rajwant Kaur, New Zealand. Thank you so much Rajwant Kaur ji, ਤੁਸੀਂ ਸਾਡੀਆਂ ਹਰ ਇੱਕ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੋ ਤੇ ਬੜੇ ਵਧੀਆ ਵਧੀਆ ਕਮੈਂਟ ਕਰਦੇ ਹੋ। ਤੇ ਅਗਲਾ ਚੰਨੀ ਵਰਮਾ ਜੀ ਦਾ ਕਮੈਂਟ ਆ, ਕਿਰਨ ਸਾਰੀ ਵੀਡੀਓ ਤਾਂ ਮੈਂ ਬਾਅਦ ਵਿੱਚ ਦੇਖਾਂਗੀ, ਓਨਲੀ ਆਪਕੀ ਐਂਟਰੀ ਨੀਚੇ ਆਂਦੀ, very nice. Thank you so much Channi Verma ji. ਤੇ ਅੱਜ ਮੈਂ ਕੁਝ ਕੁ ਥੋੜ੍ਹੇ ਜਿਹੇ ਕਮੈਂਟਸ ਰੀਡ ਕਰਾਂਗੀ ਤੇ ਬਾਕੀ ਜਿਹੜੇ ਰਹਿ ਜਾਣਗੇ ਉਹ ਫੇਰ ਤੋਂ ਆਪਾਂ ਕਰ ਲਾਂਗੇ। ਤੇ ਅਗਲਾ ਰੋਲ ਆ ਆਂਚਲ ਦਾ, ਗੁੜੀਆ ਵੈਰੀ ਗੁੱਡ ਰੋਲ, ਪੁਸ਼ਪਿੰਦਰ ਜੀ ਦੋਨਾਂ ਨੂੰਹਾਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ। Thank you ਜੀ।
ਤੇ ਨੈਕਸਟ ਕਮੈਂਟ ਹੈ ਜੋਤੀ ਜੀ, "Very nice video, Kiran the. My name is Jyoti from Una se." Thank you, Jyoti ਜੀ। ਤੇ ਜਿਹੜੇ ਜੋਤੀ ਜੀ ਆ, ਇਹ ਵੀ ਸਾਡੇ ਤੋਂ ਕਾਫੀ ਟਾਈਮ, ਮਤਲਬ ਕਾਫੀ ਪੁਰਾਣੇ ਸਬਸਕ੍ਰਾਈਬਰ ਆ। ਜਦੋਂ ਤੋਂ ਮੇਰੇ ਹਿਸਾਬ ਨਾਲ ਮੈਂ ਆਪਣਾ ਫੇਸ ਰਿਵੀਲ ਕੀਤਾ, ਉਦੋਂ ਤੋਂ ਇਹ ਸਾਡੀਆਂ ਵੀਡੀਓਜ਼ ਵੇਖਣ ਦੇ ਆ। ਤੇ ਮੰਜੂ ਜੀ ਦਾ ਕਮੈਂਟ ਹੈ, "Hello Kiran, very nice. My name is Manju Dhawan, Kurukshetra, ਹਰਿਆਣੇ ਸੇ।" ਸੋ ਹਰਿਆਣੇ ਵਾਲੇ ਵੀ ਸਾਡੇ ਵੀਡੀਓਜ਼ ਦੇਖਦੇ ਆ, so thank you so much. Ranjana Marwaha from Australia, wow, thank you so much, Ranjana ਜੀ। ਤੇ ਅਗਲਾ ਕਮੈਂਟ ਹੈ ਪਲਵੀ ਕੌਰ ਦਾ, "Very sweet Komolika." Thank you so much, Palvi Kaur ji. ਤੇ ਨੈਕਸਟ ਕਮੈਂਟ ਹੈ I'm Rajinder Kaur Seema from Jalandhar, "ਬਹੁਤ ਵਧੀਆ ਵੀਡੀਓ बनाते ਹੋ। Love you all team members, well done." Thank you so much, Rajinder ਜੀ। ਤੁਸੀਂ ਸਾਰੇ ਜਾਣੇ ਸਾਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਇਸ ਤਰ੍ਹਾਂ ਹੀ ਵਧੀਆ ਵਧੀਆ ਵੀਡੀਓਜ਼ ਅੱਗੇ ਲੈ ਕੇ ਆਵਾਂਗੇ। Paramjit Semi, "Very nice story, best wishing from Paramjit Semi from England." Thank you, thank you so much, Paramjit ਜੀ, ਤੁਸੀਂ ਇੰਨੀ ਦੂਰੋਂ ਸਾਡੀਆਂ ਵੀਡੀਓਜ਼ ਵੇਖਦੇ ਹੋ। Surinder Kumar, "Very nice episode." Thank you so so much, Surinder Kumar ਜੀ। ਤੇ ਰੁਪਿੰਦਰਜੀਤ ਕੌਰ, "ਗੁੜੀਆ acting super, always her smile face looking good." ਬਿਲਕੁਲ ਜੀ, ਸਾਰੇ ਦੀ ਐਕਟਿੰਗ ਬਹੁਤ ਵਧੀਆ ਹੁੰਦੀ ਹੈ। ਜਿੰਨੇ ਵੀ ਸਾਡੇ ਟੀਮ ਦੇ ਮੈਂਬਰ ਆ, ਸਭ ਔਸਮ ਆ। ਤੇ ਨੈਕਸਟ ਕਮੈਂਟ ਹੈ ਸੁਰੇਖਾ ਸ਼ਰਮਾ, "Beautiful video, so cool." Yes, so cool, thank you so much. ਤੇ ਸੁਮਨ ਬਾਲਾ ਜੀ ਫਿਰੋਜ਼ਪੁਰ ਤੋਂ। ਤੇ ਪੂਨਮ ਨਈਅਰ, "Nice video." Thank you so much ਜੀ। ਤੇ ਅੱਜ ਦੀ ਵੀਡੀਓ ਲਈ ਸ਼ੰਮੀ ਢਿੱਲੋਂ ਜੀ ਨੇ ਵੀ ਕਮੈਂਟ ਕੀਤਾ, thank you so much ਜੀ, ਤੁਸੀਂ ਸਾਡੀ ਵੀਡੀਓ 'ਚ ਕਮੈਂਟ ਕੀਤਾ। ਤੇ ਚਲੋ ਜੀ, ਅੱਜ ਆਪਾਂ ਇੰਨੇ ਹੀ ਕਮੈਂਟ ਪੜਾਂਗੇ ਤੇ ਬਾਕੀ ਜਿਨ੍ਹਾਂ ਦੇ ਰਹਿ ਜਾਣਗੇ, ਉਹ ਆਪਾਂ ਕੱਲ ਤੋਂ ਪੜ੍ਹ ਲਾਂਗੇ। ਤੇ ਇੱਕ ਹੋਰ ਗੱਲ ਆ, ਜਿਹੜੇ ਐਵੇਂ ਫਾਲਤੂ ਤੇ ਬੈਡ ਕਮੈਂਟਸ ਕਰਦੇ ਆ ਨਾ, ਪਤਾ ਨਹੀਂ ਉਹ ਕੀ ਜ਼ਾਹਿਰ ਕਰਨਾ ਚਾਹੁੰਦੇ ਆ, ਮੈਨੂੰ ਤੇ ਅੱਜ ਤੱਕ ਸਮਝ ਹੀ ਨਹੀਂ ਆਈ। ਇਹ ਕੁਝ ਕੁ ਲੋਕ ਇੱਕ ਦੋ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਫਾਲਤੂ ਦੇ ਕਮੈਂਟਸ ਕਰਦੇ ਆ, ਬਾਕੀ ਜ਼ਿਆਦਾ ਸਾਨੂੰ ਚਾਹਣ ਵਾਲੇ ਹੀ ਆ। ਤੇ ਮੈਂ ਫੇਰ ਤੋਂ ਇਹੋ ਹੀ ਕਹਿ ਰਹੀ ਆ, ਤੁਸੀਂ ਕਿਸੇ ਬਾਰੇ ਓਨਾ ਹੀ ਬੋਲੋ ਜਿੰਨਾ ਤੁਸੀਂ ਆਪਣੀ ਮਾਂ ਬਾਰੇ ਤੇ ਆਪਣੀ ਭੈਣ ਬਾਰੇ ਸੁਣ ਸਕਦੇ ਹੋ। ਜੇ ਤੁਹਾਡੀ ਮਾਂ ਨੂੰ ਤੇ ਤੁਹਾਡੀ ਭੈਣ ਨੂੰ ਕੋਈ ਇਸ ਤਰ੍ਹਾਂ ਕਵੇ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋਵੇਗਾ? ਤੇ ਅੱਗੇ ਤੋਂ ਧਿਆਨ ਰੱਖਿਓ ਤੇ ਕਮੈਂਟਸ ਕਰਨ ਲੱਗਿਆ ਥੋੜਾ ਆਪਣਾ ਦਿਮਾਗ ਯੂਜ਼ ਕਰਿਆ ਕਰੋ। ਤੇ ਜਾਂਦੇ ਜਾਂਦੇ ਮੇਰੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਿਆਦਾ ਤੋਂ ਜ਼ਿਆਦਾ ਕਰੋ ਤੇ ਸਾਡੇ ਜਿਹੜਾ ਨੀਚੇ ਬੈਲ ਆਈਕਨ ਆ, ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਜਦੋਂ ਵੀ ਸਾਡੀ ਵੀਡੀਓ ਆ ਜੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆ ਜਾਵੇ। So thank you so much ਜੀ। ਚਲੋ, ਬਹੁਤੀਆਂ ਗੱਲਾਂ ਨਾ ਕਰੋ, ਚਲੋ ਉੱਠੋ।
ਕੋਈ ਨਹੀਂ, ਚੱਲ ਹੁਣ ਤੇ ਤੂੰ ਜੋ ਕਹੇਂਗੀ ਨਾ, ਮੈਨੂੰ ਉਹੀ ਕਰਨਾ ਪੈਣਾ। ਚੱਲ ਦੁਬਾਰਾ।
ਹਾਸਾ ਨਿਕਲ ਨਹੀਂ।
ਮੈਂ ਨਹੀਂ ਪਾਣਾ ਮੰਮੀ ਹੁਣ ਸੂਟ, ਬਸ ਬੜਾ ਹੋ ਗਿਆ। ਕੀ ਹੀ?
ਜਾਂ ਤੇ ਉਹਦੇ ਵੀ
ਮੈਂ ਨਹੀਂ ਪਾਣੇ ਹੁਣ।